ਇੱਕ ਹੋਰ ਡੇਰੇ ਦੇ ਬਾਬੇ ਦੀ ਅਸ਼ਲੀਲ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਉਕਤ ਬਾਬਾ ਫਰਾਰ ਹੋ ਗਿਆ। ਪੁਲਿਸ ਦੇ ਵੱਲੋਂ ਲਗਾਤਾਰ ਹੀ ਇਸ ਬਾਬੇ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਪੁਲਿਸ ਨੇ ਉਕਤ ਬਾਬੇ ਦੇ ਉੱਤੇ ਮਾਮਲਾ ਵੀ ਦਰਜ ਕਰ ਲਿਆ ਹੈ। ਜਾਣਕਾਰੀ ਅਨੁਸਾਰ ਲੁਧਿਆਣਾ ਦੇ ਜਗਰਾਉਂ ਦੇ ਪਿੰਡ ਤਲਵੰਡੀ ਕਲਾਂ ਸਥਿਤ ਡੇਰੇ ਦੇ ਵਿੱਚ ਬਾਬਾ ਸ਼ੰਕਰਾਨੰਦ ਜਿਹੜੇ ਸਨ, ਉਹਨਾਂ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ। ਡੇਰੇ ਦੇ ਮੁਖੀ ਬਾਬਾ ਸ਼ੰਕਰਾਨੰਦ ਭੂਰੀ ਵਾਲਿਆਂ ਦੀ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਅਸ਼ਲੀਲ ਵੀਡੀਓ ਵਾਇਰਲ ਹੋਈ ਤਾਂ ਸੰਗਤ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ। ਹੁਣ ਸਿੱਖ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਅਤੇ ਸੰਗਤ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਬਾਬੇ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਜੋ ਅਸ਼ਲੀਲ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਬਾਬਾ ਇਤਰਾਜ਼ਯੋਗ ਹਾਲਤ ਦੇ ਵਿੱਚ ਇੱਕ ਔਰਤ ਦੇ ਨਾਲ ਨਜ਼ਰ ਆ ਰਿਹਾ ਹੈ। ਹਾਲਾਂਕਿ ਸਿੱਧੀਆਂ ਤਸਵੀਰਾਂ ਕਮਿਊਨਿਟੀ ਗਾਈਡਲਾਈਨਸ ਮੁਤਾਬਕ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਪਰ ਸੋਸ਼ਲ ਮੀਡੀਆ ਦੇ ਉੱਤੇ ਇਹ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿਸ ਮਗਰੋਂ ਹੁਣ ਬਾਬਾ ਫਰਾਰ ਹੋ ਗਿਆ। ਵੀਡੀਓ ਵਾਇਰਲ ਹੋਣ ਮਗਰੋਂ ਬਾਬਾ ਸ਼ੰਕਰਾਨੰਦ ਭੂਰੀ ਵਾਲਾ ਫਰਾਰ ਹੋ ਗਿਆ। ਤਾਂ ਦੱਸ ਦਈਏ ਕਿ ਹੁਣ ਲਗਾਤਾਰ ਹੀ ਪੁਲਿਸ ਦੇ ਵੱਲੋਂ ਵੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਨੇ ਬਾਬੇ ਦੇ ਉੱਤੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਮਾਮਲਾ ਦਰਜ ਕੀਤਾ ਹੈ ਤੇ ਦੂਜੇ ਪਾਸੇ ਸਿੱਖ ਜਥੇਬੰਦੀਆਂ ਦਾ ਇਲਜ਼ਾਮ ਹੈ ਪੁਲਿਸ ਦੇ ਉੱਤੇ ਕਿ ਪੁਲਿਸ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਪੁਲਿਸ ਨੇ ਖਾਨਾ ਪੂਰਤੀ ਦੇ ਲਈ ਸਿਰਫ ਮਾਮਲਾ ਦਰਜ ਕਰ ਲਿਆ ਹੈ ਬਾਬੇ ਦੇ ਉੱਤੇ, ਪਰ ਬਾਬੇ ਦੀ ਭਾਲ ਨਹੀਂ ਕੀਤੀ ਜਾ ਰਹੀ। ਉੱਥੇ ਹੀ ਉਹਨਾਂ ਇਹ ਵੀ ਮੰਗ ਕੀਤੀ ਹੈ ਕਿ ਜੋ ਔਰਤ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੈ, ਉਸ ਔਰਤ ਦਾ ਵੀ ਪਤਾ ਲਗਾਇਆ ਜਾਵੇ ਅਤੇ ਉਸ ਔਰਤ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾਵੇ ਕਿ ਉਸ ਨੂੰ ਬਲੈਕਮੇਲ ਕੀਤਾ ਗਿਆ ਸੀ, ਕਿ ਉਸ ਨੂੰ ਧਮਕਾਇਆ ਗਿਆ ਸੀ ਜਾਂ ਫਿਰ ਉਹ ਆਪਣੀ ਮਰਜ਼ੀ ਦੇ ਨਾਲ ਬਾਬੇ ਨੂੰ ਮਿਲਣ ਗਈ ਸੀ। ਤਾਂ ਇਹ ਵੀਡੀਓ ਵਾਇਰਲ ਹੋ ਰਹੀ ਹੈ ਲੁਧਿਆਣਾ ਦੇ ਜਗਰਾਉਂ ਸਥਿਤ ਤਲਵੰਡੀ ਕਲਾਂ, ਪਿੰਡ ਤਲਵੰਡੀ ਕਲਾਂ ਸਥਿਤ ਡੇਰੇ ਦੇ ਮੁਖੀ ਬਾਬਾ ਸ਼ੰਕਰਾਨੰਦ ਭੂਰੀ ਵਾਲਿਆਂ ਦੀ ਅਤੇ ਇਹ ਵੀਡੀਓ ਜਿਸ ਦੇ ਵਿੱਚ ਇੱਕ ਔਰਤ ਇਤਰਾਜ਼ਯੋਗ ਹਾਲਤ ਦੇ ਵਿੱਚ ਬਾਬਾ ਸ਼ੰਕਰਾਨੰਦ ਭੂਰੀ ਵਾਲੇ ਦੇ ਨਾਲ ਨਜ਼ਰ ਆ ਰਹੀ ਹੈ, ਜਿਸ ਮਗਰੋਂ ਸੰਗਤ ਦੇ ਵਿੱਚ ਭਾਰੀ ਰੋਸ ਦੇਖਿਆ ਜਾ ਰਿਹਾ ਹੈ। ਜਾਣਕਾਰੀ ਤਾਂ ਇਹ ਵੀ ਮਿਲ ਰਹੀ ਹੈ ਕਿ ਬਾਬੇ ਨੂੰ ਗੱਦੀ ਤੋਂ ਵੀ ਹਟਾ ਦਿੱਤਾ ਗਿਆ ਹੈ, ਪਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਬਾਬਾ ਫਰਾਰ ਹੋ ਗਿਆ, ਉਸ ਦਾ ਕੁਝ ਪਤਾ ਨਹੀਂ ਲੱਗ ਸਕਿਆ ਕਿ ਆਖਿਰਕਾਰ ਇਹ ਬਾਬਾ ਕਿੱਥੇ ਗਿਆ ਹੈ। ਤਾਂ ਦੱਸ ਦਈਏ ਕਿ ਪੁਲਿਸ ਨੇ ਬੀਤੇ ਕੁਝ ਦਿਨ ਪਹਿਲਾਂ ਹੀ ਮਾਮਲਾ ਦਰਜ ਕੀਤਾ ਸੀਗਾ ਤੇ ਮਾਮਲਾ ਦਰਜ ਹੋਣ ਤੋਂ ਬਾਅਦ, ਵੀਡੀਓ ਵਾਇਰਲ ਹੋਣ ਤੋਂ ਬਾਅਦ ਬਾਬਾ ਸ਼ੰਕਰਾਨੰਦ ਫਰਾਰ ਹੋ ਗਿਆ, ਜਿਸ ਦੀ ਭਾਲ ਲਗਾਤਾਰ ਹੀ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਲਗਾਤਾਰ ਹੀ ਸਿੱਖ ਜਥੇਬੰਦੀਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਅਜਿਹੇ ਬਾਬਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਇਸ ਦੇ ਨਾਲ ਹੀ ਪੁਲਿਸ ਨੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਮਾਮਲਾ ਜੋ ਹੈ ਉਹ ਬਾਬਾ ਸ਼ੰਕਰਾਨੰਦ ਭੂਰੀ ਵਾਲਿਆਂ ਦੇ ਉੱਤੇ ਦਰਜ ਕੀਤਾ ਹੈ। ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ ਕਿਹਾ ਹੈ ਕਿ ਇੱਕ ਵਿਅਕਤੀ ਦੀ ਸ਼ਿਕਾਇਤ ਤੇ ਬਾਬੇ ਵਿਰੁੱਧ ਥਾਣਾ ਦਾਖਾ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਹੈ। ਸੰਗਠਨਾਂ ਦਾ ਕਹਿਣਾ ਹੈ ਕਿ ਵੀਡੀਓ ਦੇ ਵਿੱਚ ਦਿਖਾਈ ਦੇਣ ਵਾਲੀ ਔਰਤ ਨੇੜਲੇ ਇਲਾਕੇ ਦੀ ਹੀ ਦੱਸੀ ਜਾ ਰਹੀ ਹੈ। ਉਹਨਾਂ ਮੰਗ ਕੀਤੀ ਹੈ ਕਿ ਪੁਲਿਸ ਔਰਤ ਤੋਂ ਪੁੱਛਗਿੱਛ ਕਰੇ ਕਿ ਕੀ ਉਸ ਨੂੰ ਧਮਕੀ ਦਿੱਤੀ ਜਾ ਰਹੀ ਸੀ ਜਾਂ ਫਿਰ ਬਲੈਕਮੇਲ ਕੀਤਾ ਜਾ ਰਿਹਾ ਸੀ। ਜਾਣਕਾਰੀ ਅਨੁਸਾਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਡੇਰੇ ਦੇ ਵਿੱਚ ਰਹਿਣ ਵਾਲੇ ਹੀ ਕਿਸੇ ਸਮਰਥਕ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਹੈ ਤੇ ਵਾਇਰਲ ਕੀਤੀ ਗਈ ਹੈ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਹਲਚਲ ਮਚ ਗਈ ਹੈ, ਜਿਸ ਮਗਰੋਂ ਹੁਣ ਬਾਬਾ ਸ਼ੰਕਰਾਨੰਦ ਭੂਰੀ ਵਾਲਿਆਂ ਦੀ ਭਾਲ ਲਗਾਤਾਰ ਹੀ ਕੀਤੀ ਜਾ ਰਹੀ ਹੈ।
ਦਾਸ ਜਸਮਿੰਦਰ ਸਿੰਘ ਸਰਾਂ ਤਲਵੰਡੀ ਖੁਰਦ ਤੋਂ ਜੀ।
ਹਾਂਜੀ, ਹੈ ਕੀ ਸਰ ਮਾਮਲਾ? ਤੁਸੀਂ ਡੀਸੀ ਦਫ਼ਤਰ ਪਹੁੰਚੇ ਹੋ?
ਡੀਸੀ ਦਫ਼ਤਰ ਦੇ ਉੱਪਰ ਅਸੀਂ ਨਾ ਸਾਡੇ ਨਗਰ ਦੇ ਵਿੱਚ ਅਖੌਤੀ ਸਾਧ ਕਾਫੀ ਸਾਲਾਂ ਤੋਂ ਰਹਿ ਰਿਹਾ ਜੀ। ਉਹ ਨਾ ਇਸ ਸਾਧ ਲਾਣੇ ਨੂੰ ਜਾਣੀ ਕਿ ਜਿਹੜੇ ਸੰਤ ਸਮਾਜ ਦੀ ਮੰਡਲੀ ਆ ਉਹਨਾਂ ਨੂੰ ਵੀ ਬਦਨਾਮ ਕਰਦਾ। ਸੰਨਿਆਸੀ ਜਿਹੜੇ ਆ ਸਾਡੇ, ਆਪਾਂ ਦੇਖਦੇ ਨਾ ਮਹਾਤਮਾ ਹਿੰਦੇ ਸੰਨਿਆਸੀ ਰਹਿੰਦੇ ਆਲ ਵਰਲਡ, ਹਰਿਦੁਆਰ ਜਾਂ ਕਿਤੇ ਹੋਰ ਰਹਿੰਦੇ ਆ, ਉਹਨਾਂ ਨੂੰ ਵੀ ਇਹਨੇ ਦਾਗ ਲਾਤਾ। ਸੰਨਿਆਸੀ ਤੌਰ ਤੇ ਰਿਹਾ। ਮੈਂ ਹੈਰਾਨ ਆ ਇਸ ਤੋਂ ਬਈ ਤੂੰ ਜੇ ਪਾਲੀ ਸਰਦਾ ਨਹੀਂ, ਤੇਰੇ ਕੋਲ ਇਹੋ ਜਿਹੀਆਂ ਬੀਬੀਆਂ ਭੈਣਾਂ ਆਉਂਦੀਆਂ, ਤੂੰ ਕਹਦੇ ਵੀ ਭਾਈ ਮੇਰਾ ਨਹੀਂ ਸਰਦਾ, ਵਿਆਹ ਕਰਾ। ਪਹਿਲੀ ਗੱਲ ਆ ਸੰਨਿਆਸੀ ਬੰਦਾ ਹੋਣ ਦਾ, ਜੇ ਤੇਰੇ ਕੋਲ ਇਹੋ ਜਿਹੀ ਕਾਮ ਦੀ ਕਰੋਧੀ ਤੂੰ ਆਪਦੀ, ਮੈਂ ਤਾਂ ਕਹਿੰਦਾ ਵੀ ਹਾਂਜੀ ਨਸਬੰਦੀ ਹੋਣੀ ਚਾਹੀਦੀ ਆ। ਜਿਹੜੇ ਬੰਦੇ ਨੇ ਤੇ ਸ਼ਰਧਾਲੂ ਆ, ਨਸਬੰਦੀ ਕਰਾਉਣ ਆਪਦੀ, ਆਪ ਵੀ ਆਪਦੀ ਵੀ ਕਰਾਵੇ। ਦੇਖੋ ਜੀ ਇਹ ਕੀ ਹਾਲਾਤ ਬਣਾਏ ਹੋਏ ਇਹਨਾਂ ਦੇ, ਢੋਂਗੀ ਸਾਧ ਬਣੇ ਹੋਏ ਆ, ਲੋਕਾਂ ਤੋਂ ਰੁਪਈਆ ਲੁੱਟਦੇ, ਆਪਦੀਆਂ ਕੋਠੀਆਂ ਰਿਸ਼ਤੇਦਾਰਾਂ ਦੀਆਂ ਪ੍ਰਦੇਸ਼ਾਂ ਦੇ ਵਿੱਚ ਇਹਨਾਂ ਦੇ ਇਨਕੁਆਰੀ ਪੱਕੀ ਪੱਕੀ ਕਰਵਾ ਕੇ ਹਟਾਂਗੇ ਅਸੀਂ।
ਬਾਬੇ ਦਾ ਨਾਮ ਕੀ ਹੈ ਸਰ?
ਸ਼ੰਕਰਾਨੰਦ ਕਹਿੰਦੇ, ਹੁਣ ਸ਼ੰਕਰਾ ਦਾ ਅਸੀਂ ਕੀ ਕਹਿਣਾ, ਅਖੌਤੀ ਸਾਧ।
ਤੇ ਹੁਣ ਮਾਮਲਾ
ਸਾਡੇ ਡੇਰੇ ਜੀ ਤਕਰੀਬਨ ਪੁਰਾਤਨ ਸਮੇਂ ਤੋਂ ਚੱਲਦਾ, 84 ਸਨ ਤੋਂ ਇਹ ਕਾਬਜ ਬੈਠਾ ਜੀ, 1984 ਤੋਂ। ਇਹ ਤੁਸੀਂ ਔਨ ਰਿਕਾਰਡ ਕਰ ਸਕਦੇ ਹੋ, ਸ਼ਾਇਦ ਤੁਸੀਂ ਹੁਣ ਬੱਚੇ ਹੋਗੇ ਤਾਂ ਆਪਾਂ ਮੈਂ ਵੀ ਛੋਟਾ ਹੀ ਹਾਂ।
ਇੱਥੇ ਤੁਸੀਂ ਕੀ ਮੰਗ ਕੀਤੀ ਹੈ ਪਹੁੰਚ ਕੇ?
ਪਹੁੰਚ ਕੇ ਅਸੀਂ ਇਹੀ ਮੰਗ ਕਰੀਏ ਵੀ ਕੱਲੀ ਕੱਲੀ ਇਹ ਕੁਟੀਆ ਡੇਰੇ ਦੀ ਜਾਣੀ ਕਿ ਜਾਂਚ ਕੀਤੀ ਜਾਵੇ। ਜਾਂਚ ਕਰਕੇ ਇਹਨੇ ਜਿਹੜੇ ਸਟਾਫ ਇਹਦਾ ਆਪਦਾ 5-7 ਬੰਬੇ ਆ, ਕੁਲਦੀਪ ਸਿੰਘ, ਜਸਵੀਰ ਕੌਰ ਆ, ਸਰੇ ਸਾਹਿਬ ਆ, ਜਿਹੜਾ ਇਹਦਾ ਸਕਾ ਭਤੀਜਾ ਵਾ ਓਮਾਨੰਦ ਕਹਿੰਦੇ ਉਹਨੂੰ, ਅਵਤਾਰ ਸਿੰਘ, ਉਹਦੀ ਵੀ ਜਾਂਚ ਕਰਨੀ ਚਾਹੀਦੀ ਆ, ਉਹ ਵੀ ਸੰਨਿਆਸੀ ਬਣਿਆ ਹੋਇਆ ਵਾ।
ਹਾਂਜੀ,
ਇਹਨਾਂ ਨੂੰ ਗੱਦੀ ਤੋਂ ਵੀ ਲਾਤਾ ਕਹਿੰਦੇ।
ਉਹ ਹਾਂਜੀ, ਇਹਨੇ ਸੰਤ ਸਮਾਜ ਨੇ ਗੱਦੀ ਤੋਂ ਲਾਹਿਆ ਹੋਇਆ ਵਾ। ਉਹਨਾਂ ਪੰਜਾਂ ਨੂੰ ਉੱਥੇ ਹਜੇ ਵੀ ਮੱਲੀ ਬੈਠੇ ਆ, ਉਹਨੂੰ ਬਰਖਾਸਤ ਕੀਤਾ, ਨਗਰ ਨੇ ਵੀ ਬਾਈਕਾਟ ਕੀਤਾ ਵੀ ਹੁਣ ਵੀ ਥੋੜ੍ਹੇ ਜਿਹੇ ਜਾਂਦੇ ਜਿਹਨਾਂ ਨੂੰ ਨਹੀਂ ਪਤਾ ਜੀ।
ਕਿਤੇ ਨਾ ਕਿਤੇ ਲੋਕ ਵੀ ਜਾ ਰਹੇ ਹੋਣਗੇ, ਨਹੀਂ ਜਾ ਰਹੇ ਡੇਰੇ 'ਚ?
ਨਹੀਂ ਹੁਣ ਬਾਬਾ
ਤੇ ਕਿੱਦਾਂ ਜਾਗਰੂਕ ਕਰੋਗੇ ਲੋਕਾਂ ਨੂੰ?
ਹੁਣ ਇਸੇ ਤਰ੍ਹਾਂ ਹੀ ਕਰਾਂਗੇ ਜੀ ਅਸੀਂ, ਹਾਈ ਕੋਰਟ ਤੱਕ ਜਾ ਕੇ ਲੋਕਾਂ ਨੂੰ ਤੁਹਾਡੇ ਮੀਡੀਆ ਰਾਹੀਂ ਜਾਣਕਾਰੀ ਮਿਲੂਗੀ ਵੀ ਭਾਈ ਉੱਥੇ ਤਾਂ ਆਹ ਕੰਮ ਚੱਲਦਾ ਵਾ।
ਤੇ ਬਾਬਾ ਹੁਣ ਡੇਰੇ ਤੇ ਆ ਕਿ ਫਰਾਰ ਹੈ?
ਨਹੀਂ ਨਹੀਂ, ਫਰਾਰ ਹੈ ਉਦਾਂ ਦਾ ਹੀ।
ਅੱਛਾ,
ਜੇ ਸੱਚਾ ਹੁੰਦਾ ਉਸੇ ਡੇਰੇ ਤੇ ਜਾਂ ਲਾਗ ਪਾਸ ਖੜ ਕੇ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਕਹਿੰਦਾ ਜੀ ਮੈਂ ਸੱਚਾ ਵਾਂ, ਹੱਥ ਖੜਾ ਕਰਕੇ ਕਹਿੰਦਾ। ਇਹ ਸੱਚਾਈ ਹੈ ਜੀ 100%। ਇਹ ਨਹੀਂ ਅਸੀਂ ਮਾਰਦੇ ਹਲਕੇ ਦਾਖੇ ਦੇ, ਸਾਡੇ ਤਲਵੰਡੀ ਦਾ ਨਾਂ ਨੇ ਬਦਨਾਮ ਕੀਤਾ ਸੀ ਚੱਕ ਕੇ ਦਾ ਤਲਵੰਡੀ ਖੁਰਦ। ਇੱਕ ਹੋਰ ਦੱਸੋ ਜੀ, ਧਾਮ ਬਣਾਈ ਫਿਰਦਾ ਉਹਨੂੰ ਕਾਗਜ਼ਾਂ ਦੇ ਵਿੱਚ। ਸਾਡਾ ਨਗਰ ਹੈਗਾ ਤਲਵੰਡੀ ਖੁਰਦ, ਕਾਹਦਾ ਧਾਮ? ਧਾਮ ਤਾਂ ਸੈਕਸ ਦਾ ਬਣਾਤਾ, ਵਪਾਰ ਦਾ ਧੰਦਾ ਬਣਾਤਾ। ਜਿੱਥੇ ਮਰਜ਼ੀ ਤੁਸੀਂ ਦੇਖ ਲਓ, ਅਸੀਂ ਇਨਸਾਫ ਦੀ ਕੀਤੀ ਆ। ਸਾਨੂੰ ਸਾਰੇ ਸਟਾਫ ਨੇ, ਡੀਸੀ ਨੇ ਵੀ ਕਿਹਾ ਵਾ ਤੁਹਾਨੂੰ ਕੱਲਾ ਕੱਲਾ ਸਾਰਿਆਂ ਨੂੰ ਸੰਗਤ ਨੂੰ ਜਾਗਰੂਕ ਕਰਕੇ ਫੈਸਲਾ ਦਿੱਤਾ ਜਾਊਗਾ, ਇਨਸਾਫ ਮਿਲੂਗਾ, ਜੇਲ੍ਹ ਵੀ ਜਾਊਗਾ ਜੀ ਇਹ।
ਕਿਤੇ ਨਾ ਕਿਤੇ ਬਾਅਦ 'ਚੋਂ ਜਿਹੜਾ ਤੁਸੀਂ ਮੰਗ ਲੈ ਕੇ ਆਏ ਹੋ, ਬਾਅਦ 'ਚੋਂ ਥੋੜ੍ਹਾ ਸ਼ਾਂਤ ਮਾਹੌਲ ਸ਼ਾਂਤ ਹੋ ਜਾਂਦਾ ਫਿਰ ਕਿੱਦਾਂ?
ਨਹੀਂ ਨਹੀਂ ਜੀ, ਉਹ ਨਹੀਂ ਪਿੱਛੇ ਹਟਣ ਵਾਲੇ ਹੈਗੇ, ਅਸੀਂ ਟਿਕਣ ਵਾਲੇ ਨਹੀਂ ਹੈਗੇ ਜੀ। ਅੱਜ ਤੱਕ ਨਗਰ ਦੇ ਵਿੱਚੋਂ ਪੁੱਛ ਲਿਓ ਬਈ ਕੋਈ ਵੀ ਗੱਲਬਾਤ, ਅਸੀਂ ਜੇ ਕਿਸੇ ਪਾਸੇ ਨੂੰ ਖੜੇ ਆ ਤਾਂ ਸੱਚ ਨਾਲ ਖੜੇ, ਪਰ ਝੂਠ ਨਾਲ ਨਹੀਂ ਅਸੀਂ ਖੜਨਾ।
ਬਾਬੇ ਨੇ ਬਾਲ ਘਰ ਵੀ ਬਣਾਇਆ ਹੋਇਆ ਸੀ,
ਹਾਂਜੀ, ਬਾਲ ਘਰ ਦੇ ਵਿੱਚ ਵੀ ਬੱਚੀਆਂ ਨੇ, ਉਹਦੇ ਵਿੱਚ ਬੱਚੀਆਂ ਦਾ ਸਾਨੂੰ ਇੰਨਾ ਕੁ ਪਤਾ ਲੱਗਿਆ ਵਾ ਬਈ ਜਿਹੜੀਆਂ ਛੋਟੀਆਂ ਬੱਚੀਆਂ ਨੇ, ਇਹ ਜਿਹੜੇ ਬੱਚੇ ਰੱਖੇ ਹੋਏ ਨਾ 5-7 ਬੰਦੇ ਵੱਖ-ਵੱਖ ਥਾਵਾਂ 'ਤੇ ਅੰਮ੍ਰਿਤਸਰ ਇੱਧਰ ਆਲੇ ਦੁਆਲੇ ਕੋਠੀਆਂ ਦਾ ਪਤਾ ਲੱਗਿਆ। ਉਹਨਾਂ ਕੋਠੀਆਂ ਦੇ ਵਿੱਚ ਬੀਬੀਆਂ ਨੂੰ ਜਦੋਂ ਕੋਈ ਗਰਭਵਤੀ ਹੋ ਜਾਂਦੀ ਆ, ਉਹਨੂੰ ਸ਼ਿਫਟ ਕਰਕੇ ਜਦੋਂ ਬੱਚਾ ਹੋ ਗਿਆ ਉਹਨੂੰ ਪੈਸੇ ਧੇਲਾ ਦੇ ਕੇ ਟਿਕਾਇਆ ਜਾਂਦਾ, ਕਿਉਂਕਿ ਲੈਂਦੀਆਂ ਨੇ। ਇਹ ਬੀਬੀ ਦੀ ਇੱਕ ਵਾਇਰਲ ਹੋਈ ਆ, ਕਹਿੰਦੀ ਵੀ ਮੈਂ ਬੱਚੇ ਦੀ ਖਾਤਰ ਆਈ ਸੀ, ਬੱਚਾ ਦਿੱਤਾ ਵੀ ਮੈਂ ਆਪਦੇ ਘਰ ਨੂੰ ਕੀ ਦੱਸਾਂ। ਉਹ ਕਹਿੰਦਾ ਜੀ ਤੂੰ ਹੁਣ ਤੋਂ ਕੁਛ ਲੈ ਦਾ, ਜਾਣੀ ਕਿ ਉਹ ਦਿੰਦਾ ਵੀ ਸੀ ਕਿ ਸੁਣਿਆ ਵਾ ਵੇਚਦਾ ਜੀ ਬੱਚੇ, ਕਹਿੰਦੇ ਸੁਣਿਆ ਵਾ, ਸੁਣਿਆ ਸੀ।
ਬੱਚੇ ਵੇਚਦਾ ਵੀ ਸੀ।
ਹਾਂਜੀ।
ਕਿੰਨੇ ਸਾਲ ਤੋਂ ਡੇਰੇ
ਪਰ ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਇੱਧਰ ਡੇਰਿਆਂ ਤੇ ਜਾਂਦੇ ਨੇ ਪਹਿਲਾਂ ਉਹ?
ਦੇਖੋ ਜੀ, ਹੁਣ ਇਹ ਕਹਿੰਦਾ ਆਮ ਬੰਦੇ ਦੇਖਦੇ ਆ ਵੀ ਇੱਥੇ ਹੁਣ ਕੁਛ ਮਿਲ ਜੂਗਾ। ਸਾਡੇ ਬੱਚੇ ਵੀ ਆਪਾਂ ਭੇਜ ਦਿੰਦੇ ਆ ਵੀ ਇੱਥੇ ਕੋਈ ਸਿੱਖਦੀ ਹੈ, ਹੁਣ ਸਿੱਖਣ ਲਾਈ ਵੀ ਆਪਾਂ ਪਤਾ ਹੀ ਆ ਕੀ ਹਾਲ ਆਪਣੇ ਸੰਸਥਾ ਦਾ ਕਈਆਂ ਦਾ, ਹਨਾ, ਸੰਸਥਾ ਬਦਨਾਮ ਹੁੰਦੀ ਆ। ਇਸ ਲਈ ਅਸੀਂ ਚਾਹੁੰਦੇ ਆ ਵੀ ਸੱਚੀਆਂ ਸੁੱਚੀਆਂ ਸੰਸਥਾ ਚਲਾਓ। ਜਿਹੜੇ ਸੰਨਿਆਸੀ ਸਾਧ ਆ, ਉਹਨਾਂ ਨੂੰ ਇਹਨੇ ਦਾਗ ਲਾਤਾ। ਹਾਂਜੀ, ਡੇਰਾ ਤੇ 84 ਤੋਂ ਬੈਠਾ ਜੀ ਮੱਲੀ, 1984।
ਕਿੰਨੇ ਸਾਲ ਤੋਂ ਡੇਰਾ ਚਲਾ ਰਹੇ ਨੇ ਇਹ? ਅੱਛਾ ਜੀ, ਤੇ ਕਿੰਨੇ ਕੁ ਮਾਮਲੇ ਹੁਣ ਤੱਕ ਆਏ ਨੇ?
ਮਾਮਲੇ ਦੇ ਵੱਖ-ਵੱਖ ਹੈ ਜੀ, ਉਹ ਦਬਾਏ ਜਾਂਦੇ ਰਹੇ ਆ। ਪਤਾ ਨਹੀਂ ਸਿਆਸੀ ਕਰਨ ਦੇ ਕਾਰਨ ਪਤਾ ਨਹੀਂ ਕੀ ਗੱਲ ਹੁੰਦੀ ਸੀ, ਦਬ ਜਾਂਦੇ ਸੀਗੇ। ਇਸ ਲਈ ਹੁਣ ਵੀਡੀਓ ਦੇ ਨਾਲ ਹੋਰ ਵੀ ਜਿਵੇਂ ਭੱਜੇ ਆ। ਪਹਿਲੀ ਗੱਲ ਇਹਦੇ ਚੇਲੇ ਚਾਟੜ ਜਦੋਂ ਭੱਜਦੇ ਉਹ ਸਾਰਾ ਕੁਝ ਦੱਸਦੇ ਆ, ਕੁੱਟਦਾ ਮਾਰਦਾ, ਕਹਿੰਦਾ ਵੀ ਬਾਹਰ 'ਚ ਜਾ ਕੇ ਦੱਸਿਆ ਦੇਖ ਲਿਓ, ਪੈਸਾ ਧੇਲਾ ਦੇ ਕੇ ਸਾਰਾ ਬਲੈਕਮੇਲਰੀ ਕਰਦਾ ਉਹਨਾਂ ਨੂੰ।
ਇਹ ਵੀਡੀਓ ਡਿਲੀਟ ਕਰਨ ਵਾਸਤੇ ਵੀ ਕਹਿੰਦੇ 38 ਲੱਖ ਰੁਪਏ ਦਿੱਤਾ ਗਿਆ।
ਹਾਂਜੀ, ਸੁਣਿਆ ਇਹ ਹੈਗਾ ਜੀ ਪੂਰਾ ਮਾਮਲਾ ਜੀ।
ਕੀ ਸੀ ਪੂਰਾ ਮਾਮਲਾ ਇਹ?
ਉਹਨਾਂ ਨੂੰ ਪੈਸੇ ਪਹਿਲਾਂ ਦਿੱਤੇ ਆ ਵੀ ਵੀਡੀਓ ਡਿਲੀਟ ਕਰ ਦਿਓ, ਉਹਨਾਂ ਨੇ ਪੈਸਾ ਵੀ ਲੈ ਲਿਆ, ਵੀਡੀਓ ਵੀ ਵਾਇਰਲ ਕਰਤੀ। ਚੰਗਾ ਕੰਮ ਕੀਤਾ ਮੈਂ ਤਾਂ ਕਹਿੰਦਾ ਜੀ, ਜਾਗਪੁਰ ਕੀਤਾ। ਹਾਂਜੀ, ਪਰ ਅਸੀਂ ਇਹੋ ਜਿਹੇ ਕੰਮ 'ਚ ਨਹੀਂ ਹੈਗੇ। ਹਾਂਜੀ, ਇੱਕ ਮਿੰਟ ਜੀ, ਆਹ ਖਾਲਸਾ ਜੀ ਦੀ ਗੱਲ ਸੁਣੋ ਜੀ।
ਇੱਕ ਮਿੰਟ, ਇਹ ਜਿਵੇਂ
ਹਾਂਜੀ।
ਹਾਂਜੀ, ਆਪਣਾ ਨਾਮ ਜੀ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ, ਮੈਂ ਸਬੱਦੀ ਕਲਾਂ ਤੋਂ ਸਰਪੰਚ ਹਾਂ। ਤੇ ਮਤਲਬ ਇਹ ਆ ਵੀ ਜੇ ਹੁਣ ਆਪਣੇ ਮੁਹੱਲੇ ਦੇ ਵਿੱਚ ਜਾਂ ਆਪਣੇ ਪਿੰਡ ਦੇ ਵਿੱਚ ਕੋਈ ਗਲਤ ਅਨਸਰ, ਕੋਈ ਗਲਤ ਲੇਡੀ ਰਹਿਣ ਲੱਗ ਜਾਂਦੀ ਹੈ ਜਾਂ ਬੰਦਾ ਕੋਈ ਗਲਤ ਰਹਿਣ ਲੱਗ ਜਾਂਦਾ, ਆਪਣਾ ਜ਼ੋਰ ਲੱਗਿਆ ਹੁੰਦਾ ਵੀ ਇਹਨੂੰ ਉੱਥੋਂ ਕੱਢਿਆ ਜਾਵੇ ਵੀ ਪਿੰਡ ਦਾ ਮਾਹੌਲ ਖਰਾਬ ਕਰ ਰਿਹਾ ਵਾ, ਬੱਚੇ ਕੀ ਸਿੱਖਣਗੇ। ਹੁਣ ਇਹਨੇ ਸਾਡੇ ਇਲਾਕੇ ਦਾ ਮਾਹੌਲ ਖਰਾਬ ਕਰਤਾ। ਇਸ ਲਈ ਸਾਡੀ ਮੰਗ ਆ ਪੰਜਾਬ ਸਰਕਾਰ ਅੱਗੇ ਵੀ, ਸਾਰਿਆਂ ਅੱਗੇ, ਮੀਡੀਆ ਅੱਗੇ ਵੀ ਮੰਗ ਇਹੀ ਆ ਵੀ ਇਹਨੂੰ ਉੱਥੋਂ ਕੱਢਿਆ ਜਾਵੇ, ਇਹਨਾਂ ਦਾ ਉੱਥੋਂ ਡੇਰਾ ਹੀ ਚੱਕਿਆ ਜਾਵੇ, ਉਹਨੂੰ ਕਬਜ਼ਾ ਕਰਕੇ ਉੱਥੇ ਕੋਈ ਹੋਰ ਕੰਮ ਤੋਰੇ ਜਾਣ, ਉਹ ਡੇਰਾ ਵੀ ਕਬਜ਼ੇ 'ਚ ਲੈ ਜਾਣਾ ਚਾਹੀਦਾ। ਸਰਕਾਰ ਅੱਗੇ ਮੰਗ ਇਹੀ ਹੈ।
ਕਿੱਦਾਂ ਲੋਕ ਅੰਦਰ ਜਾਂਦੇ ਸੀ?
ਹਾਂਜੀ, ਬੱਚੇ ਵੀ ਹੁੰਦੇ ਨੇ, ਬੱਚੇ ਤੇ ਉੱਥੇ ਕੀ ਕੀ ਸ਼ੋਸ਼ਣ ਹੁੰਦੇ ਆ, ਕੀ ਕੀ ਨਹੀਂ ਹੁੰਦੇ ਆ। ਪਹਿਲਾਂ ਵੀ ਇੱਕ ਦੋ ਵਾਰੀ ਰੌਲੇ ਪਏ ਨੇ। ਮੇਰੇ ਫਾਦਰ ਸਾਹਿਬ ਵੀ ਜਦੋਂ ਜਿਉਂਦੇ ਸੀਗੇ ਉਦੋਂ ਵੀ ਇਹਨਾਂ ਦਾ ਰੌਲਾ ਪਿਆ ਸੀਗਾ, ਬਹੁਤ ਵੱਡੇ ਪੱਧਰ 'ਤੇ ਕੰਮ ਚੱਲਿਆ ਸੀਗਾ, ਪਰ ਉਦੋਂ ਵੀ ਦਬਾਇਆ ਗਿਆ ਉਹ।
ਉਹਨੂੰ ਇਹਨੇ ਵਰਤਿਆ ਬਲੈਕਮੇਲ।